ਜਿਹੜੀ ਰੋਕੀ ਪਈ ਆ ਇਹਨਾਂ ਨੇ, ਹੈਂ? ਇਹ 20-20 ਲੱਖ ਦੀਆਂ ਗੱਡੀਆਂ ਚ ਆਉਂਦੇ ਆ ਇਹ। ਇੱਥੇ ਆਪਣਾ ਹਾਈਪ ਬਣਾਉਂਦੇ ਆ ਇਹ, ਜਾਂ ਵੀ ਯੂਟਿਊਬਰ ਲੈ ਕੇ ਆਉਂਦੇ ਆ, ਕੋਈ ਚਾਹ ਬਣਾ ਰਿਹਾ, ਕੋਈ ਕੁਛ ਬਣਾ ਰਿਹਾ ਹੈ। ਇਹਨਾਂ ਨੇ ਗੰਦ ਪਾਇਆ।
ਵੈਜ, ਕੋਈ ਨੌਨ ਵੈਜ, ਕੋਈ ਵੈਜ।
ਆਹ ਡਿੱਕੀ ਖੋਲੀ ਹੈ, ਦੇਖੋ। ਆਹ 20 ਲੱਖ ਦੀ ਗੱਡੀ ਹੈ ਇਹਦੇ ਕੋਲ।
ਭਾਈ, ਸਾਡਾ ਹੀ ਕੰਮ ਖੋਲਿਆ ਪਿਆ ਇਹਨਾਂ ਨੇ।
ਆਹ 20 ਲੱਖ ਦੀ ਗੱਡੀ ਹੈ।
ਹਾਂਜੀ, ਦੇਖ ਲਓ।
ਇਹ 'ਚ ਆ ਕੇ ਹਾਈਪ ਬਣਾ ਰਿਹਾ ਹੈ।
ਹਾਂਜੀ।
ਸਾਨੂੰ ਅੱਜ ਸ਼ਰੇਆਮ ਉਤਰਨਾ ਪੈ ਰਿਹਾ ਗੱਡੀ ਸੜਕ ਤੇ, ਕਿਆ ਵੀ ਇਹ ਸਾਡੀ ਮਾਰਕੀਟ ਦਾ ਗੰਦ ਪਾਇਆ ਪਿਆ ਇਹਨਾਂ ਨੇ।
ਭਾਜੀ, ਸਾਡੇ ਸ਼ੋਰੂਮ ਦਾ ਹੈਗਾ ਰੈਂਟ।
ਇਹ ਸਾਰੇ ਦਿਨ ਦਿਹਾੜੀ ਕਰਦੇ ਆ, ਜੌਬ ਕਰਦੇ ਆ, ਉਹ ਤੋਂ ਬਾਅਦ ਰਾਤ ਨੂੰ ਗੱਡੀ ਆ ਕੇ ਚਾਹ ਪਿਲਾਉਂਦੇ ਲੋਕਾਂ ਨੂੰ।
ਅਸੀਂ ਰੈਂਟ ਕਿੱਥੋਂ ਕੱਢਾਂਗੇ? ਹਾਂਜੀ।
ਸਾਡੇ ਦੁਕਾਨਦਾਰ ਜਿਹੜੇ 2-3 ਲੱਖ ਰੁਪਏ, ਇਹ 10 ਰੁਪਏ, 20 ਰੁਪਏ ਦੇ ਵਿਕੇ ਹੋਏ ਆ ਸਾਰੇ ਇਹ। ਪ੍ਰਸ਼ਾਸਨ ਸਾਰਾ ਵਿਕਿਆ ਹੋਇਆ।
ਤੁਸੀਂ ਐਮਐਲਏ ਨੂੰ ਵੀ ਮਿਲੋਗੇ?
ਬਿਲਕੁਲ ਮਿਲਾਂਗੇ, ਐਮਐਲਏ ਸਾਹਿਬ ਨੂੰ ਮਿਲਾਂਗੇ ਅਸੀਂ। ਅਸੀਂ ਕੱਲ੍ਹ ਦੀ ਡੇਟ 'ਚ ਮਾਰਕੀਟ ਖੋਲ੍ਹਣੀ ਨਹੀਂ ਆ। ਅਸੀਂ ਬਹੁਤ ਤੰਗ ਹੋ ਚੁੱਕੇ। ਮੈਨੂੰ 1 ਸਾਲ ਹੋ ਗਿਆ ਦੇਖਦੇ ਹੋਏ, ਮਾਰਕੀਟ ਵਾਲੇ ਮੇਰੇ ਤੰਗ ਹੋਏ ਪਏ ਆ। ਮੈਨੂੰ ਤਾਂ ਅੱਜ ਰੋਣਾ ਆ ਕਿਆ ਵੀ ਇਹ ਮੇਰੇ ਮਾਰਕੀਟ ਵਾਲੇ ਸਾਰੇ ਖੜੇ ਆ। ਆਹ ਸਾਡਾ ਵਾਈਸ ਪ੍ਰਧਾਨ ਖੜਾ, ਇਹ ਪਾਲ ਢਾਬੇ ਤੋਂ ਖੜੇ ਆ, ਇਹ ਹੁਸ਼ਿਆਰਪੁਰੀ ਹੱਟੀ ਤੋਂ ਖੜੇ ਆ, ਸਾਰੇ ਖੜੇ ਆ। ਇੱਕ ਸਾਡਾ ਹੋਰ ਸ਼ਖਸ ਹੈ, ਮੈਂ ਉਹਨੂੰ ਅੱਗੇ ਨਹੀਂ ਲਾਉਂਗਾ, ਉਹਨੂੰ ਇੱਕ ਪਰਫਿਊਮ ਜਾਂ ਸੈਂਟ ਵੇਚਣ ਵਾਲਾ, ਅੱਜ ਮੈਂ ਦੱਸ ਰਿਹਾ ਤੁਹਾਡੇ ਕੈਮਰੇ ਅੱਗੇ, ਉਹ ਧਮਕੀ ਦੇ ਕੇ ਗਿਆ, ਤੂੰ ਕਹ ਮੈਨੂੰ ਹਟਾ ਕੇ ਦੇ, ਤੂੰ ਰਾਤ ਨੂੰ ਲੰਘੀਂ ਇੱਥੋਂ। ਮਤਲਬ ਇਦਾਂ ਦੀਆਂ ਧਮਕੀਆਂ ਮਿਲ ਰਹੀਆਂ ਸਾਨੂੰ। ਅੱਜ ਹੁਣ ਅੱਗੇ ਹੋਰ ਦਿਖਾ। ਸਾਡੇ ਮੋਹਾਲੀ ਚ ਆ ਕੇ ਗੰਦ ਪਾਇਆ ਇਹਨਾਂ ਨੇ। ਕਿਹੜੇ ਜ਼ਿਲ੍ਹੇ ਦੀ ਗੱਡੀ ਆ ਇਹ? ਆਪਣੇ ਉੱਤੇ ਜ਼ਿਲ੍ਹੇ 'ਚ ਜਾ ਕੇ ਲਾਉਂਦੇ ਇਹ। ਹੈਂ?
ਹੋਏ ਆ ਜੀ, ਕੱਲ੍ਹ ਨੂੰ ਕੋਈ
ਛੋਟੇ ਸਿਲੰਡਰ, ਕੱਲ੍ਹ ਨੂੰ ਕੋਈ ਮਿਸਹੈਪਨਿੰਗ ਹੋ ਜਾਂਦੀ ਆ, ਕੌਣ ਜ਼ਿੰਮੇਵਾਰ ਆ ਉਹ?
ਮਾਰਕੀਟ ਦੇ ਵਿੱਚ।
ਕੌਣ ਜ਼ਿੰਮੇਵਾਰ ਆ?
ਜੀ ਦੱਸੋ ਨਾ, ਬਾਹਰਲੀ ਗੱਡੀ ਹੈ।
ਆ PB 440।
भाई, पिछली बार आप लोग मार्केट चलाने को हैगी नहीं परमिशन अपने को।
ਲਾਈਵ ਹੈ ਤੁਹਾਡੇ ਸਾਹਮਣੇ, ਸਾਰਾ ਕੁਝ ਲਾਈਵ ਹੈ।
ਮਾਸਕ ਲਾਇਆ ਹੋਇਆ ਜੀ।
ਮਿੰਟ ਨਹੀਂ ਲਾਇਆ ਇਹਨਾਂ ਨੇ।
ਕੀ ਸਿਕਿਉਰਿਟੀ ਹੈ ਸਾਡੀ? ਕੌਣ ਲੋਕ ਹੈ ਇਹ?
ਕਿੱਥੋਂ ਆਏ ਆ, ਕਿੱਥੋਂ ਨਹੀਂ ਆਏ, ਕੁਝ ਨਹੀਂ ਪਤਾ ਸਾਨੂੰ। ਵੱਡਾ ਇਹ ਸਾਡਾ 3B2 ਹੈਗਾ, ਕਿਆ ਵੀ ਸਾਰੇ ਇੱਥੇ ਆ ਰਹੇ ਆ।
ਆਜੋ, ਅੱਗੇ ਆਜੋ ਭਾਜੀ, ਉਹ ਦੇਖੋ ਸਾਹਮਣੇ ਦੇਖੋ।
ਦੋ ਗੱਡੀਆਂ ਦੀ ਪਾਰਕਿੰਗ ਹੈ ਨਾ ਕੀਤੀ ਹੈ। ਹਾਂ, ਅੱਗੇ ਆ ਜਾ, ਸੱਬੇ ਅੱਗੇ ਆ ਜਾ। ਠੀਕ ਹੈ।
ਆਹ ਦੇਖ ਲਓ, ਇਹ ਹਾਲ ਹੈ ਜੀ ਮੋਹਾਲੀ ਦਾ।
ਹਾਂਜੀ ਗੋਸਲ ਸਾਹਿਬ, ਅੱਜ ਜਿਹੜਾ ਤੁਸੀਂ ਬੁਲਾਇਆ, ਕੀ ਕਾਰਨ?
ਮੈਂ ਅਕਵਿੰਦਰ ਸਿੰਘ ਗੋਸਲ, 3B2 market ਦਾ ਪ੍ਰਧਾਨ। ਇਹ ਸਾਡੇ ਕਈ ਮਹੀਨਿਆਂ ਤੋਂ ਮਸਲਾ ਚੱਲ ਰਿਹਾ ਸੀਗਾ ਕਿ ਨਾਈਟ ਤੇ ਜਿਹੜੀਆਂ ਰੇਹੜੀ ਫੜੀਆਂ ਦਿਖਦੀਆਂ। ਹੁਣ ਮੈਂ ਦਿਖਾਉਣਾ ਤੁਹਾਨੂੰ ਨਾਲ ਚੱਲ ਕੇ। ਤਾਂ ਮੈਂ ਤਾਂ ਇਗਨੋਰ ਕਰ ਰਿਹਾ ਸੀਗਾ ਕਿ ਇਹ ਨਾ ਹੋਵੇ ਕੰਮ, ਲੇਕਿਨ ਅੱਜ ਮੈਨੂੰ ਐਕਸ਼ਨ ਲੈਣਾ ਪਿਆ। ਤਾਂ ਅਸੀਂ ਪਿੱਛੇ ਜੇ 20-25 ਦਿਨ ਹੋ ਗਏ, ਐਸਪੀ ਦਿਲਪ੍ਰੀਤ ਸਿੰਘ ਜੀ ਨੂੰ ਮਿਲ ਕੇ ਆਏ ਸੀਗੇ। ਉਹਨਾਂ ਨੇ ਸਾਡਾ ਨੋਡਲ ਅਫਸਰ ਲਾਇਆ ਸੀ ਗੁਰਤੇਜ ਸਿੰਘ। ਅੱਜ ਜਦੋਂ ਮੈਂ ਆਇਆ ਮਾਰਕੀਟ 'ਚ, ਮੇਰੇ ਮਾਰਕੀਟ ਵਾਲੇ ਬੰਦੇ ਨੇ ਬੁਲਾਇਆ, ਐਸੋਸੀਏਸ਼ਨ ਵਾਲੇ ਨੇ, ਤਾਂ ਕਿ ਹਾਂ ਵੀ ਭਾਈ ਰੇਹੜੀ ਫੜੀ ਬਹੁਤ ਵੱਧ ਗਈ ਆ। ਮੈਂ ਆਉਣਾ ਪਿਆ ਮੈਨੂੰ ਇਸ ਟਾਈਮ। ਤਾਂ ਆ ਕੇ ਮੈਂ ਜਦੋਂ ਦੇਖਿਆ ਰੇਹੜੀ ਫੜੀ ਇੰਨੀ ਵਧੀ ਆ, ਮੈਨੂੰ ਗੱਡੀ ਲਾਉਣ 'ਚ, ਆਪਣੀ ਗੱਡੀ ਲਾਉਣ 'ਚ 15 ਮਿੰਟ ਲੱਗ ਗਏ। ਮੇਰੀ ਪਾਰਕਿੰਗ 'ਚ ਲਾਈਨਿੰਗ ਲੱਗੀ ਆ, ਲੇਕਿਨ ਉਹਦੇ ਬਾਵਜੂਦ ਵੀ ਮੈਨੂੰ 15 ਮਿੰਟ ਲੱਗ ਗਏ ਗੱਡੀ ਲਾਉਣ ਨੂੰ। ਫਿਰ ਜਦੋਂ ਮੈਂ ਗੁਰਤੇਜ ਨੂੰ ਫੋਨ ਕੀਤਾ, ਉਹ ਜੀ ਮੈਂ ਇੱਧਰ ਆ ਜੀ, ਉੱਧਰ ਆ, ਆ ਜਾਓ ਜੀ, ਸਿੰਧੀ ਦੇ ਅੱਗੇ ਖੜਾ। ਮੈਂ ਕਿਹਾ ਮੈਂ ਸੱਬੇ ਅੱਗੇ ਆਪਣਾ ਸ਼ੋਰੂਮ ਹੈ, ਮੈਂ ਉੱਥੇ ਖੜਾ, ਤੂੰ ਆ ਜਾ। ਨਹੀਂ ਜੀ, ਐਸਐਚਓ ਨਾਲ ਗੱਲ ਕਰ ਲਓ ਜੀ। ਐਸਐਚਓ ਸਾਹਿਬ ਆਏ, ਉੱਥੇ ਸਿੰਧੀ ਦੇ ਅੱਗੇ ਖੜੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਰੇਹੜੀ ਫੜੀ ਹਟਾਓ, ਕਿਉਂ ਨਹੀਂ ਹਟਾ ਰਹੇ ਤੁਸੀਂ? ਪਾਰਕਿੰਗ 'ਚ ਲੱਗੀ ਹੈ, ਠੀਕ ਹੈ ਨਾ? ਪਾਰਕਿੰਗ ਤਾਂ ਹਰੇਕ ਦਾ ਰਾਈਟ ਹੈ, ਹਰੇਕ ਨੇ ਗੱਡੀ ਪਾਰਕ ਕਰਨੀ ਹੈ। ਲੇਕਿਨ ਉਹ ਕਹਿੰਦੇ ਜੀ ਇਹ ਤਾਂ ਈਓ ਨੂੰ ਬੁਲਾਓ ਜੀ, ਕਾਰਪੋਰੇਸ਼ਨ ਦੇ ਈਓ ਨੂੰ। ਹਾਂ ਵੀ ਉਹਨਾਂ ਕਰੋ। ਮੈਂ ਕਿਹਾ ਈਓ ਨੂੰ ਬੁਲਾ, ਹੁਣ ਇਸ ਟਾਈਮ ਕਿੱਦਾਂ ਈਓ ਆਊਗਾ? ਇਹ ਤਾਂ ਪਾਰਕਿੰਗ ਦਾ ਕੋਈ ਨਹੀਂ, ਉਹ ਨਹੀਂ ਹੈਗਾ। ਪਾਰਕਿੰਗ ਖਾਲੀ ਕਰਾਉਣੀ ਪੁਲਿਸ ਦਾ ਕੰਮ ਹੈ, ਠੀਕ ਹੈ ਨਾ? ਤੁਸੀਂ ਖਾਲੀ ਕਰਾਓ ਸਾਡੀ ਪਾਰਕਿੰਗ। ਉਹ ਕਹਿੰਦੇ ਨਹੀਂ ਅਸੀਂ ਚੱਲੇ। ਮੈਂ ਕਿਹਾ ਜਾਓ ਫਿਰ, ਸਿੱਧੀ ਜਿਹੇ ਹਿਸਾਬ, ਠੀਕ ਹੈ ਨਾ? ਕਹਿੰਦੇ ਅਸੀਂ ਚੱਲੇ। ਮੈਂ ਕਿਹਾ ਕੋਈ ਗੱਲ ਨਹੀਂ ਕਿ ਜਾਓ ਤੁਸੀਂ, ਅਸੀਂ ਆਪੇ ਦੇਖ ਲਾਂਗੇ। ਮੈਂ ਕਿਹਾ ਸਾਨੂੰ ਤੁਹਾਡੀ ਲੋੜ ਨਹੀਂ। ਜਦ ਇੱਕ ਐਸਪੀ ਨੇ ਗੁਰਤੇਜ ਸਿੰਘ ਨੂੰ ਨੋਡਲ ਅਫਸਰ ਅਪਾਇੰਟ ਕਰਤਾ ਸਾਡਾ, ਕਿਹਾ ਭਾਈ ਤੂੰ ਸਾਰਾ ਦੇਖਣਾ ਹੈ ਇੱਥੇ ਦਾ, ਠੀਕ ਹੈ ਨਾ? ਉਹ ਕਹਿੰਦਾ ਮੇਰੇ ਕੋਲ ਹੱਥ ਨਹੀਂ ਆ। ਤਾਂ ਐਸਐਚਓ ਸਾਹਿਬ ਕਹਿੰਦੇ ਮੇਰੇ ਵੀ ਹੱਥ ਵੀ ਨੇ। ਮੈਂ ਕਿਹਾ ਤੁਸੀਂ ਜਾਓ ਫਿਰ, ਅਸੀਂ ਆਪਣੀ ਸੇਫਟੀ ਆਪ ਹੀ ਕਰਾਂਗੇ। ਹੁਣ ਕੱਲ, ਹੁਣ ਲਾਸਟ ਮੈਂ ਇਹ ਦੱਸ ਰਿਹਾ, ਕੱਲ ਸਵੇਰੇ ਸਾਡੀ ਰਹੂਗੀ ਮਾਰਕੀਟ ਬੰਦ, ਚਾਹੇ ਛੁੱਟੀ ਵੀ ਆ, 25 ਦਸੰਬਰ ਕਰਕੇ ਐਡਮਿਨ ਦੀ ਛੁੱਟੀ ਆ, ਲੇਕਿਨ ਸਾਡੇ ਮੈਂ ਮਾਰਕੀਟਾਂ ਨੂੰ ਸਾਰੇ ਆਪਣੀ ਨੂੰ ਨੋਟਿਸ ਭੇਜਤਾ ਕਿ ਮਾਰਕੀਟ ਰਹੂਗੀ ਬੰਦ। ਅਸੀਂ ਚਾਬੀਆਂ ਡੀਸੀ ਨੂੰ ਜਾਂ ਐਮਐਲਏ ਸਾਹਿਬ ਨੂੰ ਦੇ ਕੇ ਆਵਾਂਗੇ।